ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਅੱਜ ਮੈਂ ਹੁਣ ਇਸ ਟਾਈਮ ਖੜ੍ਹਾ ਗੁਰਦੁਆਰਾ, ਸਾਡੇ ਗੁਰਦੁਆਰਾ ਸਾਹਿਬ ਢਾਬਸਰ ਸਾਹਿਬ ਪਿੰਡ ਜੱਸੀ ਪੌ ਵਾਲੀ 'ਚ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਅਖੰਡ ਪਾਠ ਦੇ ਭੋਗ ਪਾਏ ਗਏ ਹਨ ਤੇ ਇਸ ਤੋਂ ਉਪਰੰਤ ਲੰਗਰ ਮੰਨ ਲਾ ਵੀ ਛਕਾਇਆ ਜਾ ਰਿਹਾ ਹੈ। ਤੇ ਅੱਜ ਮੇਰਾ ਮੂਡ ਵੀ ਕਾਫੀ ਦਿਨਾਂ ਤੋਂ ਕਾਫੀ ਮੰਨ ਲਾ ਵੀ ਢਿੱਲਾ ਜਿਹਾ ਥੋੜ੍ਹਾ ਜਿਹਾ ਠੰਡ ਕਰਕੇ, ਤੇ ਉਸ ਕਰਕੇ ਮੇਰਾ ਇਰਾਦਾ ਨਹੀਂ ਸੀ ਕੋਈ ਵੀਡੀਓ ਬਣਾਉਣ ਦਾ। ਪਰ ਮੈਂ ਜਦੋਂ ਲੰਗਰ 'ਚ ਆਪਣੀ ਪਲੇਟ ਖਾਣਾ ਛਕ ਕੇ, ਭੋਜਨ ਛਕ ਕੇ ਧਰਨ ਗਿਆ ਤਾਂ ਮੇਰੀਆਂ ਉੱਥੇ ਮੰਨ ਲਾ ਛਿੰਦਰ ਭੂਆ ਤੇ ਹੋਰ ਬਹੁਤ ਸਾਰੀਆਂ ਔਰਤਾਂ, ਚਾਚੀਆਂ, ਤਾਈਆਂ ਜੋ ਤੇ ਚਾਚਾ ਮੇਰਾ ਬਾਦਲ ਸਿੰਘ ਜੋ ਸੇਵਾ ਕਰ ਰਹੇ ਆ ਨਾ ਭਾਂਡਿਆਂ ਦੀ, ਤੇ ਉਹ ਮੈਨੂੰ ਕਹਿੰਦੇ ਵੀ ਭੁਪਿੰਦਰ, ਤੂੰ ਸਾਡੀ ਵੀਡੀਓ ਨਹੀਂ ਪਾਉਂਦਾ, ਕਿਤੇ ਧਰਮਸ਼ਾਲਾ 'ਚੋਂ ਪਾਤੀ, ਕਦੇ ਕਿਸੇ ਪਾਤੀ, ਤੇ ਤੂੰ ਆਏ ਗੇੜੇ ਮੰਨ ਲਾ ਵੀ ਰਹਿ ਜਾਂਦੀ ਆ ਨਾ, ਵੀ ਸਾਡੀ ਕਿਉਂ ਨਹੀਂ ਪਾਉਂਦਾ ਸੇਵਾ ਕਰਦਿਆਂ ਦੀ ਵੀਡੀਓ। ਤਾਂ ਮੈਂ ਆਖਿਆ ਕੋਈ ਗੱਲ ਨਹੀਂ ਵੀ ਪਾ ਦਿੰਨੇ ਆਪਾਂ ਵੀਡੀਓ, ਪਰ ਫਿਰ ਵੀ ਮੈਨੂੰ ਬਹੁਤ ਕੰਮ ਸੀ, ਮੈਂ ਸ਼ਹਿਰ ਜਾਣਾ ਸੀ ਹਨਾ। ਤੇ ਚੱਲ ਮੈਂ ਆਖਿਆ ਵੀ ਚੱਲ ਵੀਡੀਓ ਪਾਉਣੇ ਆ। ਤੇ ਤੁਹਾਨੂੰ ਜੇ ਵੀਡੀਓ ਇਹ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਮੈਂ ਤੁਹਾਨੂੰ ਸਾਰੇ ਆਪਣੇ ਜੋ ਸੇਵਾ ਮੇਰੀਆਂ ਚਾਚੀਆਂ, ਤਾਈਆਂ, ਮਾਵਾਂ, ਭੈਣਾਂ, ਚਾਚੇ ਹਨਾ, ਜੋ ਲੰਗਰ ਛਕ ਰਹੇ ਆ, ਮੰਨ ਲਾ ਜੋ ਵੀ ਆਏ ਗੁਰਦੁਆਰਾ ਸਾਹਿਬ 'ਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਦਿਹਾੜੇ ਜੋ ਮਨਾਇਆ ਗਿਆ, ਸਰਧਾ ਨਾਲ ਅਖੰਡ ਪਾਠ 'ਚ ਸ਼ਾਮਲ ਹੋਣ ਲਈ ਆਪਣੀ ਹਾਜ਼ਰੀ ਲਵਾਈ ਹਨਾ, ਸਭ ਦੀ ਮੈਂ ਵੀਡੀਓ ਬਣਾਉਣਾ। ਤੇ ਚੰਗੀ ਲੱਗੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਸਭ ਨੂੰ ਮੈਂ ਇਹੀ ਕਹਿਣਾ। ਤੇ ਅੱਜ ਤੁਹਾਨੂੰ ਮਿਲਾਉਣੇ ਆ ਸਾਰੀਆਂ ਸੰਗਤਾਂ ਨਾਲ ਜੋ ਸੇਵਾ ਕਰ ਰਹੀਆਂ, ਮੇਰੀਆਂ ਛਿੰਦਰ ਭੂਆ ਵਰਗੀਆਂ, ਬਾਦਲ ਸਿੰਘ ਵਰਗੇ ਚਾਚੇ ਮੇਰੇ ਹਨਾ। ਚਲੋ ਆਜੋ ਮਿਲਦੇ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਮੈਂ ਗੁਰਦੁਆਰਾ ਢਾਬਸਰ ਜੱਸੀ ਪੌ ਵਾਲੀ ਵਿਖੇ ਹੈ, ਜੋ ਹੁਣੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨਾਲ ਸੰਬੰਧਿਤ ਖੁਸ਼ੀ ਵਿੱਚ ਅਖੰਡ ਪਾਠ ਦੇ ਭੋਗ ਪਾਏ ਗਏ ਹਨ ਤੇ ਸੰਗਤਾਂ ਸੇਵਾ ਕਰ ਰਹੀਆਂ ਇੱਧਰ ਭਾਂਡਿਆਂ ਦੀ। ਤੇ ਮੈਨੂੰ ਸਾਰੀਆਂ ਮੇਰੀਆਂ ਮਾਵਾਂ, ਭੈਣਾਂ, ਸਾਥੀਆਂ ਸਾਰੀਆਂ, ਚਾਚਾ ਇਹ ਕਹਿੰਦਾ, ਬਾਦਲ ਸਿੰਘ ਕਹਿੰਦਾ, ਤੂੰ ਸਾਡੀ ਵੀਡੀਓ ਨਹੀਂ ਬਣਾਉਂਦਾ ਸੇਵਾ ਕਰਦਿਆਂ ਦੀ ਭਾਂਡਿਆਂ ਦੀ। ਨਾਲੇ ਸਾਹਮਣੇ ਉਹ ਖੜ੍ਹੀ ਆ ਛਿੰਦਰ ਭੂਆ, ਉਹ ਵੀ ਕਹਿੰਦੀ। ਚਲੋ ਮਿਲਾਉਣੇ ਆ। ਇਹ ਆ ਮੇਰਾ ਚਾਚਾ ਬਾਦਲ ਸਿੰਘ ਤੇ ਮੇਰੀ ਅੰਬੋ ਗੁਰਮੀਤ ਸਿੰਘ ਜਥੇਦਾਰ ਦੀ ਮਾਤਾ ਜੀ ਤੇ ਚਾਚੀ ਸਾਡੀ ਧਰਮਿੰਦਰ ਦੀ ਮਾਤਾ ਜੀ, ਤੇ ਭਾਂਡਿਆਂ ਦੀ ਸਫਾਈ ਕਰੀ ਜਾਂਦੇ ਆ। ਤੇ ਸਾਰਿਆਂ ਨੇ ਮੈਨੂੰ ਲਾਂਭਾ ਦਿੱਤਾ ਤੇ ਤੂੰ ਸਾਡੀ ਵੀਡੀਓ ਨਹੀਂ ਬਣਾਈ ਕਦੇ। ਤੇ ਵੈਸੇ ਇਹਨਾਂ ਦਾ ਲਾਂਭਾ ਵੀ ਜਾਇਜ਼ ਸੀ। ਮੈਂ ਕਦੇ ਮੰਨ ਲਾ ਵੀ ਇਹੀ ਮੇਰੀਆਂ ਮਾਵਾਂ ਭੈਣਾਂ ਸਾਰੀਆਂ ਸੇਵਾ ਕਰਦੀਆਂ, ਇੱਧਰ ਵੀ ਆਪਣੇ ਲੰਗਰ ਜਦੋਂ ਤਿਆਰ ਕਰਦੇ ਇਹੀ ਕਰਦੀਆਂ, ਭਾਂਡੇ ਮਾਂਜਣ ਦੀ ਹੈ ਨਾ, ਤੇ ਡੇਲੀ ਵਾਂਗੂ ਇਹੀ ਰੂਟੀਨ ਕਰਦੀਆਂ। ਤੇ ਸਾਡੇ ਇੱਥੋਂ ਹਸਪਤਾਲ 'ਚ, ਬਠਿੰਡੇ ਕੈਂਸਰ ਹਸਪਤਾਲ 'ਚ ਇੱਥੋਂ ਆਪਣੇ ਚਾਹ ਵਗੈਰਾ ਜਾਂਦਾ ਹੈ ਹਨਾ, ਕਦੇ ਕਦੇ ਰੋਟੀ ਜਾਂਦੀ ਆ, ਉਹ ਵੀ ਸਾਰਾ ਇਹ ਤਿਆਰ ਕਰਕੇ ਭੇਜਦੀਆਂ। ਅੱਜ ਮਿਲਾਉਣੇ ਆ ਤੁਹਾਨੂੰ ਸਾਰਿਆਂ ਨਾਲ। ਆ ਮੇਰੀ ਭੂਆ ਛਿੰਦਰ ਭੂਆ, ਤੇ ਇਹਨੂੰ ਬਹੁਤ ਹਰ ਪ੍ਰੋਗਰਾਮ 'ਚ ਅੱਗੇ ਹੁੰਦੀ ਆ, ਤੇ ਅਸੀਂ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੇ ਹੁੰਦੇ ਆ, ਉਹ ਇਹਨਾਂ ਦੀ ਅਗਵਾਈ 'ਚ ਮਨਾਉਂਦੇ ਹੁੰਦੇ ਆ। ਤੇ ਮੇਰੀਆਂ ਮੰਨ ਲਾ ਵੀ ਸਾਰੀਆਂ ਇੱਧਰ ਚਾਚੀਆਂ, ਸਾਰੀਆਂ ਮੇਰੀਆਂ ਭੈਣਾਂ ਖੜੀਆਂ ਇੱਧਰ, ਭਾਂਡੇ ਮਾਂਜੀ ਜਾਂਦੀਆਂ ਵੱਖੋ ਵੱਖ। ਤੇ ਚਲੋ ਤੁਹਾਨੂੰ ਮਿਲਾਉਣੇ ਆ। ਤੇ ਇਹ ਜਿਹੜਾ ਆਪਣਾ ਸਟੋਰ ਬਣਾਇਆ ਇਹ ਪਹਿਲਾਂ ਉਧਰ ਮਾਂਜਦੇ ਹੁੰਦੇ ਗੁਰਦੁਆਰੇ ਦੇ ਪਰਲੀ ਸਾਈਡ, ਇਹ ਹੁਣ ਕਈ ਕਈ ਸਾਲ ਹੋ ਗਏ, 5-7 ਸਾਲਾਂ ਤੋਂ ਇੱਥੇ ਹੀ ਬਣਾਇਆ। ਤੁਹਾਨੂੰ ਲੰਗਰ ਹਾਲ ਵੀ ਦਿਖਾਵਾਂਗੇ ਨਾ। ਸਾਰੇ ਆਪਣਾ ਸੇਵਾ ਕਰੀ ਜਾਂਦੇ ਆ, ਤੇ ਤੁਸੀਂ ਦੱਬ ਕੇ ਲਾਇਕ ਤਾਂ ਕਰਨਾ ਹੀ ਕਰਨਾ ਹਰੇਕ ਨੇ, ਤੇ ਕਮੈਂਟ ਵੀ ਜ਼ਰੂਰ ਕਰਿਓ ਹਨਾ। ਤੇ ਬਹੁਤ ਸੇਵਾ, ਪ੍ਰਮਾਤਮਾ ਵਾਧਾ ਕਰੇ ਇਹਨਾਂ ਦੇ ਉਸ ਸੇਵਾ ਨੂੰ। ਬਹੁਤ ਮੇਰੀਆਂ ਮਾਵਾਂ, ਚਾਚੀਆਂ, ਭੈਣਾਂ ਇਹ ਸਾਰੀਆਂ ਬਹੁਤ ਸੇਵਾ ਕਰਦੀਆਂ, ਪਰ ਕਿਸੇ ਵੀ ਹਿਸਾਬ ਨਾਲ ਮੰਨ ਲਾ ਵੀ ਮੂੰਹ ਨਹੀਂ ਆ ਰਹੇ ਹਨਾ। ਫੇਰ ਫੇਰ ਲਾਂਭਾ ਦੇਣਗੇ ਹੁਣ ਵਿਚਾਰੀਆਂ, ਇਹ ਤਾਂ ਐਂ ਆਖਣਗੀਆਂ ਪਤਾ ਨਹੀਂ ਜਾਣ ਕੇ ਨਹੀਂ ਭਿੰਦਰ ਨੇ ਮੂੰਹ ਲਿਆਂਦੀ, ਤੇ ਕਿਸੇ ਹਿਸਾਬ ਨਾਲ ਵੀ ਨਹੀਂ ਆ ਰਹੇ ਹਨਾ। ਇਧਰੋਂ ਦੇਣੇ ਆਪਾਂ, ਉਧਰ ਮੂਹਰੇ ਭਾਂਡੇ ਆ ਜਾਂਦੇ ਆ, ਚਿਹਰੇ ਆਉਣੇ ਵੀ ਲਾਜ਼ਮੀ ਆ ਨਾ, ਫੇਰ ਹੀ ਵੀਡੀਓ ਬਣਾਉਣ ਦਾ ਫਾਇਦਾ। ਹੋਰ ਭਾਬੀ ਤਕੜੀ ਐ? ਇਹ ਮੇਰੀ ਭਾਬੀ ਐ, ਬਹੁਤ ਸੇਵਾ ਕਰਦੀ ਐ ਵੀ। ਸਾਡੀਆਂ ਚਾਚੀਆਂ ਭੈਣਾਂ ਮੇਰੀਆਂ। ਹੋਰ ਭਾਬੀ ਤਕੜੀ ਐ? ਬਹੁਤ ਸੇਵਾ ਤੇ ਹੋਰ ਭਾਬੀ ਠੀਕ ਹੋ ਤੁਸੀਂ? ਬਹੁਤ ਸਾਰੇ ਸੇਵਾ ਕਰੀ ਜਾਂਦੇ ਚਾਚੀ ਵਰਗੀਆਂ ਸਾਡੀਆਂ। ਤੇ ਲੰਗਰ ਹਾਲ 'ਚ ਲੰਗਰ ਖਾਈ ਜਾਂਦੇ ਆ ਲੋਕ, ਸੰਗਤਾਂ। ਆ ਮੇਰੀ ਭਾਬੀ ਆ ਗਈ, ਮੇਰੇ ਤਾਏ ਦੀ ਨੂੰਹ ਆ ਇਹ, ਆ ਖੜੀ ਹਰਦੀਪ ਕੌਰ। ਤੇ ਇਹ ਵੀ ਸੇਵਾ ਜੁੜ ਗਈ। ਇੱਧਰ ਸਾਡੇ ਲੰਗਰ ਤਿਆਰ ਹੁੰਦਾ ਸਾਰਾ। ਇਹ ਚਾਚਾ ਜੀ ਸਾਡੇ ਸੁਖਦੇਵ ਸਿੰਘ, ਬਹੁਤ ਚਿਰ ਤੋਂ, ਜਿੱਦੇ ਦਾ ਮੇਰਾ ਜਨਮ ਹੋਇਆ ਉਦੋਂ ਦਾ ਇਹਨੂੰ ਮੈਂ ਗੁਰਦੁਆਰਾ 'ਚ ਸੇਵਾ ਕਰਦਾ ਰਹਿੰਦਾ। ਆਪਣੇ ਕੰਮ ਧੰਦੇ ਖੇਤੀ ਕਰਨ ਤੋਂ ਬਾਅਦ ਇਹ ਮੰਨ ਲਾ ਵੀ ਇਹਨਾਂ ਨੇ ਗੁਰਦੁਆਰਾ ਵਿੱਚ ਆ ਕੇ ਆਪਣੀ ਡਿਊਟੀ ਦੇਣੀ ਦੇਣੀ ਆ, ਜਦੋਂ ਵੀ ਟਾਈਮ ਮਿਲਦਾ ਹਨਾ। ਤੇ ਬਹੁਤ ਖੂਬਸੂਰਤ ਗੁਰਦੁਆਰਾ ਸਾਹਿਬ ਆ ਹਨਾ। ਤੇ ਪਰਮਾਤਮਾ ਸਭ ਦੀ ਸੇਵਾ ਸਫਲ ਕਰੇ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਨਾ। ਮੈਂ ਤਾਂ ਨਾ ਵੀ ਤੰਦਰੁਸਤੀਆਂ ਹੀ ਬਖਸ਼ੇ ਪਰਮਾਤਮਾ।
ਪਰਮਾਤਮਾ ਤੰਦਰੁਸਤੀਆਂ ਬਖਸ਼ੇ। ਜੇ ਤੰਦਰੁਸਤੀਆਂ ਤਾਂ ਸਭ ਕੁਝ ਆ ਨਾ, ਜੇ ਤੰਦਰੁਸਤੀਆਂ ਨਹੀਂ ਤਾਂ ਫਿਰ ਕੁਝ ਵੀ ਨਹੀਂ ਹਨਾ। ਤੇ ਬਹੁਤ ਮਨ ਲਾ ਕੇ ਸੇਵਾ ਕਰੀ ਆ ਤੇ ਫੋਨ ਵੀ ਆ ਰਹੇ ਆ ਵਿੱਚ, ਫੋਨ ਆਉਣ ਕਰਕੇ ਨਾ। ਤੇ ਜਥੇਦਾਰ ਤਜਿੰਦਰ ਸਿੰਘ ਤੇਲੂ, ਇਹ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਢਾਬਸਰ ਦੇ ਖਜ਼ਾਨਚੀ ਹੈ ਜਥੇਦਾਰ ਸਾਹਿਬ ਤਜਿੰਦਰ ਸਿੰਘ ਖਾਲਸਾ ਜੀ, ਸਾਡੇ ਭਰਾ ਮਾਲਵਿੰਦਰ ਸਿੰਘ ਮਾਲੀ ਜੀ ਖਾਲਸਾ ਜੀ, ਹਰਪਾਲ ਸਿੰਘ ਸਾਡੇ ਚਾਚਾ ਜੀ, ਇਹ ਸਾਡੇ ਚਾਚਾ ਜੀ ਹੈਗੇ ਹੈ, ਚਾਚਾ ਜੀ ਮੰਦਰ ਸਿੰਘ ਧਾਲੀਵਾਲ ਕੋਲੇ ਸਾਡੇ ਭਾਂਡਿਆਂ ਦੀ ਸੇਵਾ ਹਨਾ। ਇਹ ਸਾਰੀ ਮੰਨ ਲਾ ਸਟੋਰ ਆ ਜਿੰਨੇ ਪਿੰਡ 'ਚ ਧਰਮ ਦੇ ਨੇ ਇਹ ਆ ਹਨਾ। ਇੱਧਰ ਸਾਡੇ ਬਾਬਾ ਜੀ ਆ ਖੜਿਆ, ਇੱਧਰ ਸਾਡਾ ਬਾਈ ਰਾਜਵਿੰਦਰ ਖੜਾ, ਸਾਡੀ ਭਾਬੀ ਜੀ।
ਮੇਰੇ ਕੋਲ ਪਾਣੀ ਤੱਤੇ ਸੇਵਾ।
ਤੇ ਇਹ ਤਾਂ ਪਾਣੀ ਤੱਤਾ ਕਰਦਾ ਚਾਚਾ ਬਾਬੂ ਮੇਰਾ, ਇਹ ਪਾਣੀ ਤੱਤਾ ਕਰਦਾ। ਥੋੜਾ ਜਿਹਾ ਅੱਜ ਮੇਰਾ ਵੀ ਥੋੜਾ ਜਿਹਾ ਸਰੀਰ ਢਿੱਲਾ ਜਿਹਾ, ਕਾਰਨ ਕਿ ਕਈ ਦਿਨ ਹੋ ਗਏ ਮੈਂ ਅੰਦਰ ਹੀ ਮੰਨ ਲਾ ਬਿਮਾਰ ਮੂਰ ਤਾਂ ਨਹੀਂ ਹੋਇਆ, ਅੰਦਰ ਹੀ ਪਿਆ ਹਨਾ ਕਈ ਦਿਨਾਂ ਦਾ। ਕਾਰਨ ਕੀ, ਮੈਂ ਇੱਕ ਕਹਾਣੀ ਜੀ ਲਿਖੀ ਗਿਆ, ਕਹਾਣੀ ਲਿਖਦੇ ਲਿਖਦੇ ਨਾਲੇ ਤਾਂ ਤੜਕੇ ਮੰਨ ਲਾ ਪ੍ਰੈਕਟਿਸ ਛੱਡਤੀ ਹੋ ਗਏ ਬਣਾਉਣ ਨੂੰ ਤੇ ਵੀਡੀਓ ਹਨਾ। ਫਿਰ ਮੇਰੀ ਛਿੰਦਰ ਭੂਆ, ਬਾਦਲ ਚਾਚਾ ਤੇ ਹੋਰ ਸਾਰੇ ਉਧਰ ਜੋ ਭਾਂਡੇ ਮਾਂਜੀ ਜਾਂਦੇ ਹਨਾ, ਉਹ ਕਹਿੰਦੇ ਆ ਗਈ ਛਿੰਦਰ ਭੂਆ ਨੂੰ ਯਾਦ ਕਰਿਆ ਤੈਨੂੰ ਆ ਗਈ। ਇਹ ਕਹਿੰਦੇ ਵੀ ਸਾਡੀ ਨਹੀਂ ਤੂੰ ਵੀਡੀਓ ਬਣਾਉਂਦਾ ਹਨਾ। ਤੇ ਮੈਂ ਆਖਿਆ ਭਾਈ ਚੱਲ ਬਣਾ ਦਿੰਦੇ ਹਨਾ, ਆਪਣਾ ਕਿਹੜਾ ਫਿਰ ਜ਼ੋਰ ਲੱਗਦਾ, ਪੈਸੇ ਲੱਗਦੇ ਆਪਾਂ ਹਨਾ। ਤੇ ਹੁਣ ਸਫਲ ਵੀਡੀਓ ਤੁਸੀਂ ਬਣਾਉਣੀ ਆ ਦੇਖਣ ਵਾਲਿਆਂ ਨੇ ਹਨਾ। ਹੋਰ ਜੀ ਠੀਕ ਹੋ, ਕਿਵੇਂ ਆ? ਇਹ ਸਾਡੇ ਗੁਰਚਰਨ ਸਿੰਘ ਖਾਲਸਾ ਜੀ ਆ ਸਾਡੇ ਭਰਾ, ਅਸੀਂ ਇਕੱਠੇ ਪੜ੍ਹੇ ਆ, ਇਕੱਠੇ ਗਵਾਂਢੀ ਆ, ਬਚਪਨ ਤੋਂ ਇਕੱਠੇ ਖੇਡੇ ਆ, ਜਿੱਦੇ ਦੀ ਸੁਰਤ ਸੰਭਾਲੀ ਆ। ਤੇ ਜਿੰਨਾ ਚਿਰ ਜ਼ਿੰਦਗੀ ਆ ਇਕੱਠੇ ਰਵਾਂਗੇ ਹਨਾ। ਤੇ ਪਰਮਾਤਮਾ ਨੇ ਰੱਖਿਆ ਤੇ ਤੁਹਾਨੂੰ। ਇੱਧਰ ਲੰਗਰ ਵੀ ਚੱਲੀ ਜਾਂਦਾ ਨਾਲ ਦੀ ਨਾਲ। ਵੈਸੇ ਤਾਂ ਸੰਗਤਾਂ ਲੰਗਰ ਖਾ ਖਾ ਜਾ ਰਹੀਆਂ, ਥੋੜੀਆਂ ਸੰਗਤਾਂ ਹੀ ਰਹਿ ਗਈਆਂ ਹੋਣੀਆਂ। ਸਾਡੀ ਚਾਚੀ ਦੀ ਆ ਰਹੀਆਂ ਸਾਰੀਆਂ ਮੇਰੀਆਂ ਭੈਣਾਂ ਹਨਾ। ਤੇ ਸਾਥੀ ਬਹੁਤ ਸਾਰੀਆਂ ਮੰਨ ਲਾ ਵੀ ਬਹੁਤ ਸਾਰੀਆਂ ਮੇਰੀਆਂ ਚਾਚੀਆਂ ਜਾਂ ਭਾਬੀਆਂ ਲੱਗਦੀਆਂ ਹਨਾ, ਜਿਹੜੀਆਂ ਨਵੀਆਂ ਮੰਨ ਲਾ ਵੀ ਹੋ ਗਏ 10-15 ਸਾਲ ਵਿਆਹ ਹੋਇਆ ਨੂੰ ਜਿਨ੍ਹਾਂ ਦਾ ਹਨਾ ਇਸ ਪਿੰਡ 'ਚ, ਉਹਨਾਂ ਨੂੰ ਮੈਂ ਜਾਣਦਾ ਵੀ ਨਹੀਂ। ਕਾਰਨ ਕਿ ਮੈਂ 10-15 ਸਾਲਾਂ ਤੋਂ ਮੰਨ ਲਾ ਪਿੰਡ ਦੇ ਵਿੱਚ ਘੱਟ ਹੀ ਆਉਣਾ ਹਨਾ, ਉਸੇ ਕਰਕੇ ਮੰਨ ਲਾ ਵੀ ਫਿਰ ਨਹੀਂ ਪਤਾ ਲੱਗਦਾ ਆਪਾਂ ਨੂੰ ਹਨਾ ਜਦੋਂ। ਹੋਰ ਜੀ, ਤੇ ਪਿੰਡ ਦੀ ਰਾਜਨੀਤੀ ਵਿੱਚ ਆਪਾਂ ਘੱਟ ਹੀ ਹਿੱਸਾ ਲੈਂਦੇ ਆ ਤੇ ਜ਼ਿਆਦਾ ਆਪਾਂ ਉਦੋਂ ਹੀ ਜਾਣਦੇ ਹੁੰਦੇ ਆ ਨਾ ਜਦੋਂ ਪਿੰਡ ਦੇ ਵਿੱਚ ਮੰਨ ਲਾ ਵੀ ਸਾਰਿਆਂ ਨੂੰ ਆਪਾਂ ਵੋਟਾਂ ਨੂੰ ਜਾਈਏ ਹਨਾ, ਫਿਰ ਆਪਾਂ ਨੂੰ ਕੱਲਾ ਕੱਲਾ ਪਤਾ ਲੱਗ ਜਾਂਦਾ। 2000 ਮੰਨ ਲਾ 7 ਤੋਂ ਪਹਿਲਾਂ ਮੈਨੂੰ ਹਰੇਕ ਘਰ ਦਾ ਪਤਾ ਸੀ ਵੀ ਕਿਹਦੀ ਨਾਂ ਕਿਹਦੀ ਵੋਟ ਹੈ, ਕਿੱਥੇ ਕਿਹਦੀ ਵੋਟ ਆ, ਕੌਣ ਹੈ ਬੁੜੀ ਹਨਾ। ਉਦੋਂ ਬਾਅਦ ਇੰਨੇ ਚਿਹਰੇ ਬਦਲ ਗਏ ਹਨਾ। ਮੰਨ ਲਾ ਵੀ ਜਿਹੜੀਆਂ ਚਾਚੀਆਂ ਤਾਈਆਂ ਭਾਬੀਆਂ ਮੇਰੀਆਂ ਉਸ ਟਾਈਮ ਤੇ ਲੱਗਦੀਆਂ ਸੀ, ਉਹ ਕਈ ਵਾਰੀ ਮਿਲਦੀਆਂ, ਮੰਨ ਲਾ ਮੈਨੂੰ ਪਤਾ ਵੀ ਨਹੀਂ ਹੁੰਦਾ ਵੀ ਯਾਰ ਵੀ ਕੌਣ ਹੈ ਹਨਾ। ਤੇ ਬਹੁਤ ਚਿਹਰੇ ਬਦਲ ਜਾਂਦੇ ਆ। ਵੈਸੇ ਮੈਂ ਤਾਂ ਹੋਵੇ ਜਿਹੀ ਹਨਾ। ਤੇ ਸਾਡਾ ਮੁੰਡਾ ਕੁਲਦੀਪ ਫੌਜੀ, ਇਹ ਵੀ ਲੰਗਰ ਵਰਤਾ ਰਿਹਾ। ਤੇ ਆਪਣਾ ਬਿੱਟੂ ਵਰਗੇ ਹਨਾ, ਕੁਛ ਹੀ ਰਹਿ ਗਈਆਂ ਸਾਡੀਆਂ ਮਾਵਾਂ ਭੈਣਾਂ ਇੱਧਰ ਲੰਗਰ ਵਾਲੀਆਂ। ਇਹ ਔਰਤਾਂ ਵਾਸਤੇ ਲੰਗਰ ਆ। ਇੱਧਰ ਮੰਨ ਲਾ ਵੀ ਜਿਹੜਾ ਇਹ ਬਿੱਟੂ ਵਰਗੇ ਲੰਗਰ ਖਾ ਰਹੇ ਆ। ਕੀ ਹਾਲ ਆ ਬਿੱਟੂ? ਇਹ ਮੁੰਡਾ ਵੀ ਆਪਣਾ ਲੰਗਰ ਵਰਤਾ ਰਿਹਾ ਹਨਾ, ਜਵਾਕ ਨੰਨੇ ਮੁੰਨੇ ਖਾ ਰਹੇ ਆ। ਤੇ ਕੀ ਹਾਲ ਆ ਜੀ? ਚੜ੍ਹਦੀ ਕਲਾ, ਚੜ੍ਹਦੀ। ਤੇ ਇਧਰ ਮੰਨ ਲਾ ਵੀ ਬੰਦਿਆਂ ਨੇ ਬਹਿ ਜਾ, ਬੰਦਿਆਂ ਵਾਸਤੇ ਪੰਗਤਾਂ ਲੱਗੀਆਂ ਹਨਾ ਲੰਗਰ ਵਾਸਤੇ। ਬਾਈ ਗੁਲਾਬ ਆ, ਇਹਨੂੰ ਤੁਹਾਨੂੰ ਪਹਿਲਾਂ ਵੀ ਮਿਲਾਇਆ ਸੀ ਹਨਾ। ਤੇ ਹੋਰ ਉਹ ਵੀ ਬਿੱਟੂ ਆ ਯਾਰ, ਉਹ ਸਮੁੰਦਰ ਆ ਹਨਾ। ਕੀ ਹਾਲ ਆ ਸਮੁੰਦਰ? ਮੈਂ ਤਾਂ ਕਿਹਾ ਮੈਨੂੰ ਪ੍ਰੋਬਲਮ ਵੀ ਆ ਨਾ, ਤੇ ਪਛਾਣ ਨਹੀਂ ਆਈ। ਕਾਰਨ ਕੀ ਆ, ਮੈਨੂੰ ਇੰਨੀ ਦੂਰ ਵੀ ਨਹੀਂ ਦੀਂਹਦਾ, ਕੋਲੋਂ ਕੈਮਰਾ ਫੜਾਈ ਜਾਂਦਾ। ਨਿਗਾਹ ਮੇਰੀ ਬਹੁਤ ਘੱਟ ਆ। ਮੰਨ ਲਾ ਇੱਕ ਆਪਰੇਸ਼ਨ ਥੋੜਾ ਜਿਹਾ ਗਲਤ ਹੋ ਗਿਆ, ਇੱਕ ਦਾ ਕਰਾਉਣਾ, ਉਹਦਾ ਕਰਕੇ ਮੰਨ ਲਾ ਵੀ ਐਨਕਾਂ ਲਾ ਕੇ ਹੀ ਪਛਾਣ ਆਉਂਦੀ ਆ ਕਈ ਵਾਰੀ ਹਨਾ। ਤੇ ਇੱਧਰ ਸਾਡੇ ਬਾਈ ਰਾਜਾ ਸਿੰਘ ਔਲਖ ਦਾ ਨੌਜਵਾਨ ਪੁੱਤਰ, ਭਰਾ ਦਾ ਭਤੀਜ, ਮੇਰਾ ਪੁੱਤ ਮੁੰਡਾ ਆਪਣਾ ਲੰਗਰ ਛਕੀ ਜਾਂਦਾ। ਇੱਧਰ ਲੱਗੀਆਂ ਪਈਆਂ ਸੰਗਤਾਂ ਸਾਰੀਆਂ। ਇੱਧਰ ਅੰਮ੍ਰਿਤਪਾਲ ਆ, ਬਾਦਲ ਸਰਪੰਚ ਦਾ ਭਰਾ। ਤਾਂ ਸੰਗਤਾਂ ਘਰਾਂ ਨੂੰ ਜਾ ਚੁੱਕੀਆਂ ਲੰਗਰ ਖਾ ਕੇ ਹੁਣ। ਤਾਂ ਤੁਸੀਂ ਖਿੱਚ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਹਨਾ। ਤੇ ਸਾਰੀਆਂ ਸਾਡੀਆਂ ਭੈਣਾਂ ਲੰਗਰ ਖਾ ਰਹੀਆਂ। ਹੋ ਤਗੜੀਆਂ ਭਾਬੀ ਮਨਪ੍ਰੀਤ, ਮੈਨੂੰ ਮਾੜਾ ਜਿਹਾ ਤੇਰੇ ਹੁਣ ਪਤਾ ਲੱਗਿਆ, ਹੁਣ ਹੀ ਸ਼ਕਲ ਨਹੀਂ ਪਛਾਣ ਹੁੰਦੀ ਨਿਗਾਹ ਕਰਕੇ। ਮੰਨ ਲਾ ਇੰਨੀ ਨਿਗਾਹ ਕਮਜ਼ੋਰ ਆ ਵੀ ਉਹ ਮੇਰੀ ਭਾਬੀ ਸੀ ਮਨਪ੍ਰੀਤ, ਮੈਨੂੰ ਨਹੀਂ ਪਤਾ ਲੱਗਿਆ ਹਨਾ ਵੀ ਕੌਣ ਆ। ਤਕਰੀਬਨ ਸਾਰੇ ਹੋਇਆ ਆਪਣਾ। ਚੰਗਾ ਲੱਗਿਆ ਤਾਂ ਵਧੀਆ, ਲਾਈਕ ਕਰ ਦਿਓ, ਕਮੈਂਟ ਲਾ ਦਿਓ, ਕਰ ਦਿਓ ਹਨਾ। ਸਾਡੀਆਂ ਚਾਚੀਆਂ ਤਾਈਆਂ ਭੈਣਾਂ ਸਾਰੀਆਂ, ਧੰਨਵਾਦ ਸਾਰੇ ਭਰਾਵਾਂ ਦਾ। ਜੇ ਕੋਈ ਗਲਤ ਸ਼ਬਦ ਬੋਲਿਆ ਗਿਆ, ਕੋਈ ਗਲਤ ਹੋ ਗਿਆ ਤਾਂ ਜ਼ਰੂਰ ਮਾਫ ਕਰਨਾ ਆਪਣੇ ਭਰਾ ਭੁਪਿੰਦਰ ਸਿੰਘ ਚੌਹਾਨ ਨੂੰ। ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਨਾ।